ਆ ਸਾਡੇ ਘਰੇ ਸ਼ਾਮੀ 5 ਵਜੇ ਤੋਂ ਬਾਅਦ ਪੁਲਸ ਵਾਲੇ ਅੰਦਰ ਵੜ ਗਏ ਆ ਤੇ ਉਹਨਾਂ ਨੇ ਮੇਰੀ ਮੰਮੀ ਨੂੰ ਮਾਰਿਆ ਉਹਨਾਂ ਨੇ ਪਹਿਲੇ ਬਾਹਮ ਰੋੜੀ ਉਹਨਾਂ ਦੀ ਮਾਂ ਟੁੱਟ ਗਈ ਆ ਤੇ ਲਤਾ ਵੀ ਮਾਰਿਆ ਉਹਨਾਂ ਨੂੰ ਤੇ ਕਰਿਆ ਕਿ ਬਾਦੂ ਬੋਲੇ ਵਾਲੇ ਗਾਲਾ ਗੋਲਾ ਵੀ ਕਢੀਆਂ ਤੇ ਸਾਹਮਣੇ ਵਾਲਿਆਂ ਨਾਲ ਕੋਈ ਕੁੰਡੀ ਦਾ ਝਗੜਾ ਸੀਗਾ ਉਹਨਾਂ ਦਾ ਇਸ ਕਰਕੇ ਲੜਾਈ ਹੋਈ ਆ ਅਸੀਂ ਇਹੀ ਮੰਗ ਕਰਦੇ ਆ ਕਿ ਜਿਹੜਾ ਥਾਣਾ ਕੋਲਗੜੀ ਤੋਂ ਇਹ ਸਰਜੀ ਤੇ ਐਸਆਈ ਦੀ ਜੋ ਬੰਦੀ ਕਾਰਵਾਈ ਆ ਉਹ ਕੀਤੀ ਜਾਵੇ ਇਹ ਆਪਣੇ ਨਾਲ ਅੱਜ 5 ਵਜੇ ਤੋਂ ਬਾਅਦ ਪੁਲਸ ਆਈ ਘਰੇ ਆਪਣੇ ਤੇ ਆਪਣਾ ਰੋਲਾ ਸਿਰੋ ਗਵੰਡੀਆਂ ਦਾ ਮੜਾ ਮੋਟਾ ਬਿਜਲੀ ਦਾ ਸੀ ਗਈ ਉਹਨਾਂ ਨੇ ਕੋਈ ਕੁੰਡੀ ਪਾਈ ਸੀ ਉਹਨਾਂ ਦੀ ਕੁੰਡੀ ਫੜੀ ਗਈ ਤੇ ਉਹਨਾਂ ਦੇ ਕਹਾਂ ਦਾ ਮਤਲਬ ਰੜਕਚੇ ਆ ਕੇ ਉਹਨਾਂ ਨੇ ਪੁਲਸ ਭੇਜਤੀ ਬਟ ਉਹਨਾਂ ਕੋਈ ਲੇਡੀਸ ਪੁਲਸ ਸੀਗੀ ਕੋਈ ਨਹੀਂ ਤੇ ਉਹਨਾਂ ਨੇ ਆ ਕੇ ਮੇਰੀ ਮਾਤਾ ਸੁਨੀਤਾ ਦੇ ਪਹਿਲਾ ਹੱਥ ਫੜਿਆ ਉਹ ਹੈਗੇ ਆਪਣੀ ਬੀਪੀ ਸ਼ੂਗਰ ਦੇ ਪੇਸ਼ੈਂਟ ਨੇ ਠੀਕ ਹੈ ਜੀ ਉਸ ਤੋਂ ਬਾਅਦ ਉਹਨਾਂ ਨੇ ਆ ਕੇ ਉਹਦੇ ਲੱਤ ਮਾਰੀ ਹੈ ਬਕਾਇਦਾ ਮੇਰੇ ਕੋ ਵੀਡੀਓ ਹੈ ਸੁਰਜੀਤ ਸਿੰਘ ਐਸਆਈ ਉਹਦੇ ਨਾਲ ਦੋ ਬੰਦੇ ਆਏ ਵਿਦਆਊਟ ਯੂਨੀਫਾਰਮ ਤੇ ਠੀਕ ਹੈ ਜੀ ਤੇ ਕਹ ਤਾਂ ਮਤਲਬ ਹੁਣ ਮੇਰੀ ਮਾਤਾ ਸੀਰੀਅਸ ਨੇ ਆਪਣੇ ਇੱਥੇ ਸਿਵਲ ਹਸਪਤਾਲ ਚ ਭਰਤੀ ਨੇ ਠੀਕ ਹੈ ਜੀ ਮੰਗ ਕਰਦੇ ਆ ਆਪਣੇ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਕੜੀ ਤੋਂ ਕੜੀ ਕਾਰਵਾਈ ਆਪਣੇ ਕੀਤੀ ਜਾਵੇ ਜੋ ਵੀ ਕੀਤੀ ਜਾ ਸਕਦੀ ਹੈ ਜਿਹੜੇ ਤੁਸੀਂ ਦੱਸ ਰਹੇ ਹੋ ਕਿ ਤੁਹਾਡੀ ਮਾਤਾ ਤੇ ਲੱਤ ਮਾਰੀ ਆ ਉਸ ਕਾਰਨ ਉਹ ਲੈ ਕੇ ਜਿਹੜੀ ਲੱਤ ਮਾਰੀ ਆ ਹਾਂ ਜੀ ਦੱਸਿਆ ਜੀ ਆਪਣੇ ਸਾਹਮਣੇ ਵਾਲਿਆਂ ਨੇ ਨਾ ਮਤਲਬ ਉਹ ਅੱਜਕਲ ਮੀਟਰ ਨਹੀਂ ਲੱਗਦੇ ਪਏ ਜਿਨ੍ਹਾਂ ਐਨਓਸੀ ਦਾ ਕੋਈ ਰੋਲਾ ਆ ਤੇ ਉਹਨਾਂ ਦੇ ਘਟੋ ਘਟ ਮੇਰੇ ਖਾਲ ਸਾਲ ਡੇਢ ਸਾਲ ਦੇ ਤਰਫ ਕਿ ਕੁੰਡੀ ਚੱਲਦੀ ਪਈ ਹੈ ਤੇ ਉਹਨਾਂ ਦੀ ਕੁੰਡੀ ਫੜੀ ਕਿ ਉਹਨਾਂ ਨੂੰ 10000 ਰੁਪਏ ਜੁਰਮਾਨਾ ਪਿਆਣਾ ਉਹਨਾਂ ਨੂੰ ਇਹ ਲੱਗਦਾ ਕਿ ਕੁੰਡੀ ਆਪਾਂ ਫੜਾਈ ਹੈ ਹਾਲਾਂਕਿ ਉਹਨਾਂ ਨੂੰ ਇੱਕ ਆਪਣੀ ਬਿਜਲੀ ਬੋਰ ਚ ਲੈਟਰ ਹੈ ਗਈ ਹੈ ਉਹ ਕਿਸੇ ਮੈਡਮ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਮੇਰੀ ਤਾਰ ਚ ਕੁੰਡੀ ਕਿਉਂ ਪਾਈ ਹੈ ਮੈਟਰ ਸਾਰਾ ਇਹ ਹੈ ਉਹਨਾਂ ਨੂੰ ਸਾਡੇ ਤੇ ਰੋਲਾ ਸੀਗਾ ਅਸੀਂ ਕਹਿ ਵੀ ਦਿੱਤਾ ਕਿ ਸਾਡੇ ਕੋਲ ਅਪਲੀਕੇਸ਼ਨ ਹੈ ਜਿੰਨੇ ਤੁਹਾਡੀ ਬਿਜਲੀ ਬੋਰ ਚ ਲੈਟਰ ਪਾਈ ਹੈ ਠੀਕ ਹੈ ਜੀ ਤੇ ਕਹਾਂ ਦਾ ਮਤਲਬ ਹੈ ਕੱਲ ਫੇਰ ਉਹਨਾਂ ਨੇ ਕੋਈ ਬੀਜੀ ਹਰਕਤ ਕਰਦੇ ਵੇ ਉਸ ਚੱਕਰ ਤੇ ਬਸ ਉਹ ਲੜਾਈ ਨੂੰ ਉਹ ਦੂਸਰਾ ਰੂਪ ਤੇ ਲੈਣਾ ਚਾਹੁੰਦੇ ਆ ਉਸ ਤੋਂ ਬਾਅਦ ਕਹਿੰਦੇ ਕਿ 50 ਸਾਲ ਦੀ ਜਨਾਨੀ ਹੈ ਬਾਪੂ ਮੇਰਾ 58 ਸਾਲ ਦਾ ਉਹਨਾਂ ਨੂੰ ਕਹਿੰਦੇ ਅੱਖ ਮਾਰੀ ਜਾਂ ਛੇੜਿਆ ਇਹ ਗੱਲ ਤੇ ਸਾਰਾ ਰੁਲਾ ਤੇ ਉਹਨਾਂ ਨੇ ਪੁਲਿਸ ਭੇਜੀ ਹੈ ਉਹਦੇ ਨਾਲ ਲੇਡੀ ਪੁਲਿਸ ਸੀਗੀ ਨਹੀਂ ਤੇ ਉਹਨਾਂ ਨੇ ਕਹਾਂ ਦਾ ਮਤਲਬ ਲੱਤ ਮਾਰੀ ਹੈ ਸੁਰਜੀਤ ਸਿੰਘ ਏਸ ਸਾਈ ਉਹਦੇ ਨਾਲ ਦੋ ਬੰਦੇ ਆਏ ਆ ਕਹਿੰਦੇ ਨੇ ਅਸੀਂ ਕੁਲਗੜੀ ਥਾਣੇ ਤੋਂ ਆਏ ਨੇ ਠੀਕ ਹੈ ਜੀ